ਬਾਈ, ਆਹ ਫਰਿੱਜ, ਕੂਲਰ, ਨਹੁੰ ਕੱਟਣੀ ਤੱਕ ਨਾਲ ਚੱਕ ਲਿਆਏ ਹੋ?
ਬਈ ਹੁਣ ਵਾਪਸ ਅਸੀਂ ਲੈਣ ਥੋੜਾ ਜਾਵਾਂਗੇ। ਅਸੀਂ ਤਾਂ ਜਿੰਨਾ ਚਿਰ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਸਾਰਾ ਸਮਾਨ ਲਿਆ ਕੇ ਰੱਖੇ ਵੀ ਵਾਪਸ ਨਹੀਂ ਜਾਣਾ।
ਠੀਕ ਆ, ਧਾਰ ਕੇ ਆਏ ਹੋ ਵੀ ਇੱਕ ਪਾਸਾ ਕਰਕੇ ਆਉਣਾ।
ਧਾਰ ਕੇ ਆਏ ਆ, ਇੱਕ ਪਾਸਾ ਕਰਕੇ ਆਉਣਾ ਹੈ।
ਕਿਉਂ ਬਾਪੂ ਜੀ?
ਹਾਂਜੀ ਹਾਂਜੀ, ਇੱਕ ਪਾਸਾ ਕਰਕੇ ਜਾਣਾ ਅਸੀਂ ਉਹਨਾਂ, ਕੁਛ
ਖੁਸ਼ ਹੋ ਜੇ
ਕੁਛ ਹੋ ਗਿਆ।
ਹੋ ਜੇ।
ਤੇ ਆ
ਸੋਲਰ ਵੀ ਹੈ ਜੀ, ਉੱਤੇ ਲੱਗਿਆ ਪਿਆ ਸੋਲਰ ਨਾਲ ਚਾਰਜ ਹੁੰਦਾ ਬੈਟਰਾ ਸਾਡਾ,
ਅੱਛਾ,
ਹਾਂ, ਚਾਰਜ ਹੁੰਦਾ, ਸੋਲਰ ਵੀ ਹੈ।
ਸੋਲਰ ਵੀ ਹੈ।
ਬੱਲੇ ਬਾਬਾ ਤੇਰੇ ਹੈ। ਤਾਰਾਂ ਤੂਰਾਂ ਕੰਡਿਆਂ ਵਾਲੀਆਂ ਬਾਪੂ।
ਮਨ ਕੁਛ ਵੀ ਹੋਵੇ, ਕੰਡਿਆਂ ਵਾਲੀਆਂ ਤਾਰਾਂ ਦਾ ਅਸੀਂ ਆਪ ਲਾਉਂਦੇ ਰਹੇ ਹੱਥੀਂ।
ਠੀਕ ਹੈ,
ਗੋਲੇ ਗੋਲੇ ਵੀ ਕੁਛ ਨਹੀਂ ਕਰਦੇ, ਸਾਨੂੰ ਤਜਰਬਾ ਆ ਗਿਆ।
ਆਹ
ਅਸੀਂ ਬੋਰੀਆਂ ਲੈ ਜਾਂਦੇ ਆ ਭਿਉਂ ਕੇ ਤੇ ਉੱਥੇ ਨੱਪ
ਠੀਕ ਹੈ, ਕਿਵੇਂ ਰੋਕਣਾ। ਅੱਛਾ
ਆਹ ਪਈਆਂ ਬੋਰੀਆਂ ਸਾਡੇ
ਦਿੰਦੇ ਆ।
ਭਾਈ, ਆਹ ਫਰਿੱਜ, ਕੂਲਰ, ਨਹੁੰ ਕੱਟਣੀ ਤੱਕ ਨਾਲ ਚੱਕ ਲਿਆਏ ਹੋ?
ਬਈ ਹੁਣ ਵਾਪਸ ਅਸੀਂ ਲੈਣ ਥੋੜਾ ਜਾਵਾਂਗੇ। ਅਸੀਂ ਤਾਂ ਜਿੰਨਾ ਚਿਰ ਸਾਡੇ ਵੀ ਬਿੱਲ ਵਾਪਸ
ਬਾਪ।
ਨਜ਼ਰ ਮੰਗਾ।
ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਸਾਰਾ ਸਮਾਨ ਲਿਆ ਕੇ ਰੱਖੇ ਵੀ ਵਾਪਸ ਨਹੀਂ ਜਾਣਾ।
ਠੀਕ ਹੈ, ਨਹੀਂ ਉਹ ਤਾਂ ਗੱਲ ਠੀਕ ਹੈ ਕਿ ਮੋਰਚੇ ਵਾਸਤੇ ਨਿਕਲ ਆਏ ਆ, ਪਰ ਤੁਹਾਨੂੰ ਕੀ ਪਤਾ ਸੀ ਵੀ ਆ ਲੰਮਾ ਸਮਾਂ ਵੀ ਮੋਰਚਾ ਲੱਗ ਸਕਦਾ।
ਹਾਂ
ਫਰਿੱਜ ਦੀ ਗਾਂਹ ਨੂੰ ਲੋੜ ਪੈਣੀ, ਕੋਟ ਪਾਇਆ, ਠੰਡ ਆ ਯਾਰ ਹੁਣ ਤਾਂ।
ਬਈ ਇਹਦਾ ਕੀ ਪਤਾ ਹੈਗਾ, ਮੁੜ ਕੇ ਫੇਰ ਤੁਰੇ ਫਿਰਾਂਗੇ ਪਿੰਡ ਨੂੰ ਸੰਦੇ ਲੈ ਕੇ।
ਠੀਕ ਆ, ਧਾਰ ਕੇ ਆਏ ਹੋ ਵੀ ਇੱਕ ਪਾਸਾ ਕਰਕੇ ਆਉਣਾ।
ਧਾਰ ਕੇ ਆਏ ਆ, ਇੱਕ ਪਾਸਾ ਕਰਕੇ ਆਉਣਾ ਹੈ।
ਕਿਉਂ ਬਾਪੂ ਜੀ?
ਹਾਂ ਜੀ,
ਹਾਂਜੀ ਹਾਂਜੀ, ਇੱਕ ਪਾਸਾ ਕਰਕੇ ਜਾਣਾ ਅਸੀਂ ਉਹਨਾਂ, ਕੁਛ
ਖੁਸ਼ ਹੋ ਜੇ।
ਕੁਛ ਹੋ ਗਿਆ, ਜਾਣਾ ਨਹੀਂ ਓਨਾ ਚਿਰ,
ਹੋ ਜੇ, ਜਾਣਾ ਨਹੀਂ ਸੀ ਉਹਨਾਂ ਚਿਰ ਇੱਥੋਂ।
ਠੀਕ ਆ
ਪੂਰੇ ਡਟੇ ਰਵਾਂਗੇ ਮੋਰਚੇ ਤੇ।
ਬਈ, ਇੰਨਾ ਸਮਾਨ ਲਿਆਉਣ ਚ ਤਾਂ ਪਰੇਸ਼ਾਨੀ ਹੋਈ ਹੋਊਗੀ।
ਭਾਈ
ਕੋਈ ਪਰੇਸ਼ਾਨੀ ਨਹੀਂ।
ਕੋਈ ਪਰੇਸ਼ਾਨੀ ਨਹੀਂ ਹੋਈ ਜੀ, ਅਸੀਂ ਟਰਾਲੀਆਂ 'ਚ ਲੱਦ ਲਿਆ,
ਸਾਡੇ ਕਾਹਦੀ ਆ?
ਹੂੰ,
ਕੋਈ ਪਰੇਸ਼ਾਨੀ ਨਹੀਂ।
ਹਾਂ,
ਸਾਰਾ ਨਗਰ ਸਾਡੇ ਨਾਲ ਸੀਗਾ।
ਠੀਕ ਹੈ।
ਹਾਂ, ਅਸੀਂ 14-15 ਬੰਦੇ ਆ ਗਏ, ਬਾਕੀ ਬਾਅਦ 'ਚ ਤੁਰੇ ਆਉਂਦੇ ਆ।
ਕਿਹੜੇ ਪਾਸੋਂ ਆਏ ਆ ਬਈ, ਕਿਹੜਾ ਏਰੀਆ?
ਸ਼੍ਰੀ ਮੁਕਤਸਰ ਸਾਹਿਬ
ਗਿੱਦੜਬਾਹਾ ਹਲਕਾ, ਜ਼ਿਲ੍ਹਾ ਮੁਕਤਸਰ।
ਹਾਂ, ਮੁਕਤਸਰ ਤੋਂ ਆਏ ਹੋ। ਤੇ ਦੇਖ ਲਓ ਵੀ ਕੱਲੀ ਕੱਲੀ ਚੀਜ਼, ਮੈਂ ਇੱਧਰ ਨੂੰ ਇਸ਼ਾਰਾ ਮਾਰਿਆ ਕਿ ਨਹੁੰ ਕੱਟਣੀ, ਨਹੁੰ ਕੱਟਣੀ ਤੱਕ, ਪੱਖਾ, ਕੂਲਰ, ਐ ਵਧੀਆ ਦਵਾਈ, ਆਹ ਲੱਡੂ ਲੁੱਡੂ, ਗੁੜ ਗੁੜ ਪੂਰਾ ਐ ਇੰਤਜ਼ਾਮ ਕੀਤਾ।
ਉਹ ਮੈਡੀਕਲ ਵੀ ਆ ਫੜੀ, ਉਹ ਆਪ ਉਹ ਪਿੰਡੋਂ ਹੀ ਲੈ ਕੇ ਆਏ ਆ ਅਸੀਂ ਤਾਂ ਜੀ।
ਮੈਡੀਕਲ ਤਾਂ ਵੈਸੇ ਹੀ ਇੱਥੇ ਬਹੁਤ ਮਿਲ ਜਾਣਾ ਸੀ। ਹਾਂ, ਤੇ ਇਨਵਰਟਰ ਵੀ ਚੱਕ ਲਿਆਂਦਾ ਘਰੋਂ।
ਆਪ ਲੈ ਕੇ।
ਬਈ ਯਾਰ ਮੱਛਰ ਲੜੂਗਾ, ਨਾਲੇ ਲਾਈਟ,
ਠੀਕ ਆ।
ਮੋਬਾਈਲ ਵੀ ਚਾਰਜ ਕਰਨੇ ਆ।
ਪਿਛਲੇ 13 ਮਹੀਨੇ ਦੇ ਮੋਰਚੇ ਨੇ ਤਜਰਬਾ ਦਵਾਤਾ ਨਾ।
ਤਜਰਬਾ ਉਦੋਂ ਵੀ ਅਸੀਂ ਇੰਨਾ ਹੀ ਸਮਾਨ ਲਿਆਏ ਸੀਗੇ।
ਠੀਕ ਹੈ, ਉਦੋਂ ਵੀ ਚੱਕ ਲਿਆ ਸੀ ਟੈਂਟ ਫੋੜੀ, ਜੋ ਕੁਛ ਹੈਗਾ ਲੈ ਚੱਲੋ।
ਹਾਂਜੀ, ਟੈਂਟ ਫੋੜੀ ਕੂਲਰ ਵੀ ਸਾਡੇ ਕੋਲੇ।
ਸਾਨੂੰ ਪਤਾ ਸੀ ਦੁਬਾਰੇ ਲਾਉਣਾ ਪਊਗਾ ਸੰਭਾਲ, ਸਾਨੂੰ ਪਤਾ ਸੀ ਵੀ ਦੁਬਾਰੇ ਲਾਉਣਾ ਪਊਗਾ, ਸੰਭਾਲ ਕੇ ਰੱਖਿਆ ਪਿਆ ਸੀ, ਉਵੇਂ ਫਿਰ ਚੱਕ ਲਿਆ।
ਹਾਂਜੀ, ਠੀਕ ਆ। ਘਰਦੇ ਨੇ ਨੀ ਕਿਹਾ ਵੀ ਇੰਨੇ ਲੋੜ ਨੂੰ ਕੀ ਆ?
ਲੈ ਕਰਦੇ ਨਹੀਂ ਹਾਲੇ, ਉਹ ਤਾਂ ਸਾਨੂੰ ਸਾਥ ਦਿੰਦੇ ਆ ਪੂਰਾ ਮਗਰ ਆ ਵੀ ਕਾਇਮ ਰਹੋ।
ਅੱਛਾ, ਹੁਣ ਮਾਰਦੇ ਹੋਣਗੇ ਵੀ ਆਹ ਵੀ ਰਹਿ ਗਿਆ।
ਹਾਂ, ਵੀ ਰਹੇਗਾ ਪੂਰਾ ਕੰਮ ਵੀ ਕਾਇਮ ਰਹੋ ਤੁਸੀਂ, ਅਸੀਂ ਹੈਗੇ ਮਗਰ ਸੰਭਾਲਦੇ ਹਾਂ।
ਠੀਕ ਹੈ। ਬਾਈ, ਕਿਵੇਂ ਵੇਖਦੇ ਹੋ ਕਿ 13 ਮਹੀਨੇ ਦਾ ਲੰਮਾ ਸਮਾਂ ਪਹਿਲਾਂ ਵੀ ਮੋਰਚਾ ਲੱਗਿਆ ਰਿਹਾ, ਉਦੋਂ ਮੰਗਾਂ ਮੰਨ ਲਈਆਂ, ਅਸੀਂ ਵਾਪਸ ਆ ਗਏ, ਕੀ ਲੱਗਦਾ ਹੁਣ ਉਸ ਤੋਂ ਬਾਅਦ ਉਹ ਮੰਗਾਂ ਮੰਨ ਤਾਂ ਲਈਆਂ ਤੇ ਉਹਨਾਂ ਨੂੰ ਅਮਲੀ ਰੂਪ ਵੀ ਦਿੱਤਾ ਜਾਊਗਾ?
ਹਾਂਜੀ ਹਾਂਜੀ, ਦਿੱਤਾ ਜਾਊਗਾ ਜੀ, ਅਸੀਂ ਲੈ ਕੇ ਛੱਡਾਂਗੇ ਆਪਦੇ ਹੱਕ,
ਹੂੰ, ਠੀਕ ਹੈ, ਜਿੰਨਾ ਚਿਰ ਮੰਗਾਂ ਮੰਨੀਆਂ ਨਾ ਓਨਾ ਚਿਰ ਨਹੀਂ ਉਹ ਕਰਦੇ।
ਓਨਾ ਚਿਰ ਅਸੀਂ ਵਾਪਸ ਨਹੀਂ ਆਉਂਦੇ।
ਜਮਾ ਉੱਠਦੇ ਨਹੀਂ ਆਏ ਕਿ ਤਾਂ ਪੱਕੇ ਪੂਰਾ ਧਾਰ ਕੇ ਆਏ ਆ, ਹੈ ਕਿ ਪਿੱਛੇ ਨਹੀਂ ਹਟਦੇ।
ਠੀਕ ਹੈ। ਇਹ ਸਰਕਾਰ ਦਾ ਮਾਹੌਲ ਤਾਂ ਐਂ ਲੱਗਦਾ ਬਾਰਡਰ ਨਹੀਂ ਟੱਪਣ ਦਿੱਤਾ, ਤਾਂ ਹਰਿਆਣੇ 'ਚ ਨਹੀਂ ਵੜਿਆ ਜਾਣਾ।
ਉਹ ਤਾਂ ਜੀ ਸਾਨੂੰ ਹਜੇ ਤੱਕ ਕਿਹਾ ਨੀਗਾ, ਜੋ ਆਗੂਆਂ ਨੇ।
ਆਗੂਆਂ ਨੇ।
ਲੀਡਰਾਂ ਨੇ, ਹਾਂ, ਲੀਡਰਾਂ ਨੇ ਸਾਨੂੰ ਕਿਹਾ ਨਹੀਂਗਾ ਤੇ ਬਾਰਡਰ, ਇੱਕ ਬਾਰਡਰ ਕੀ ਹੈ, ਖਿੱਚ ਦਾਂਗੇ
ਹਾਂਜੀ।
ਬਾਰਡਰ ਕੀ ਕਰਦੇ ਸਾਡੇ ਨੂੰ
ਮਿੰਟਾਂ 'ਚ ਹੀ।
ਅੱਛਾ, ਬਾਵਾ ਬੈਰੀਕੇਡਿੰਗ ਕੀਤੀ ਆ, ਮੈਂ ਵੇਖ ਕੇ ਆਇਆ।
ਉਹ ਵੇਖ ਕੇ ਆਏ ਅਸੀਂ, ਜੇਬੀਸੀ ਨਾਲ ਖਿੱਚ ਦਿਆਂਗੇ।
ਕਿੰਨੀ ਹੋਵੇ ਲੈ ਇਹਦਾ ਕੀ ਕਰਦੇ ਜੀ?
ਅੱਛਾ, ਠੀਕ ਆ।
ਹਾਂ,
ਤਾਰਾਂ ਤੂਰਾਂ ਕੰਡਿਆਂ ਵਾਲੀਆਂ ਬਾਪੂ।
ਮਾਣਾ ਕੁਛ ਵੀ ਹੋਵੇ, ਕੰਡਿਆਂ ਵਾਲੀਆਂ ਤਾਰਾਂ ਦਾ ਅਸੀਂ ਆਪ ਲਾਉਂਦੇ ਰਹੇ ਹੱਥੀਂ।
ਠੀਕ ਹੈ। ਅੱਛਾ, ਉਹ ਨਹੀਂ ਕੰਮ ਕਰ ਡਰਦੇ ਉਹ ਤੋਂ।
ਉਹ ਕੁਛ ਵੀ ਨਹੀਂ ਚੀਜ਼ ਹੈ।
ਠੀਕ ਹੈ। ਇਹ ਤਾਂ ਬਾਪੂ ਗੋਲੇ ਗੋਲੇ ਵੀ ਸੱਟਦੇ ਆ ਕਹਿੰਦੇ ਗੈਸਾਂ ਵਾਲੇ।
ਹਾਂਜੀ, ਉਹ ਸਿੱਟੇ ਆ, ਸਿੱਟੇ ਆ, ਸਾਨੂੰ ਪਤਾ ਹੈ।
ਕੋਈ ਨਹੀਂ
ਹੂੰ।
ਗੋਲੇ ਗੋਲੇ ਵੀ ਕੁਛ ਨਹੀਂ ਕਰਦੇ, ਸਾਨੂੰ ਤਜਰਬਾ ਆ ਗਿਆ। ਅਸੀਂ ਬੋਰੀਆਂ ਲੈ ਜਾਂਦੇ ਆ ਭਿਉਂ ਕੇ ਤੇ ਉੱਥੇ ਨੱਪ
ਠੀਕ ਹੈ, ਕਿਵੇਂ ਰੋਕਣਾ। ਅੱਛਾ,
ਆਹ ਪਈਆਂ ਬੋਰੀਆਂ ਸਾਡੇ ਕੋਲੇ।
ਦਿੰਦੇ ਆ।
ਨੱਪੇ ਸੀ ਪਹਿਲਾਂ ਬਾਪੂ ਜਿਹੜੇ ਪਹਿਲਾਂ ਸਿੱਟੇ
ਨੱਪੇ ਆ
ਹਾਂ ਹਾਂ,
ਹੈ?
ਨੱਪੇ ਆ।
ਠੀਕ ਆ।
ਹਾਂ,
ਕਿਵੇਂ ਕਿਵੇਂ ਖੁਦੋਂ ਕਿਹਨੇ ਦੱਸਿਆ ਵੀ ਐਂ ਕਰ ਲਓ?
ਸਾਨੂੰ
ਸਾਨੂੰ ਤਜਰਬਾ ਆ ਗਿਆ,
ਤਜਰਬੇ ਆ ਜਾਂਦੇ ਆ।
ਤਜਰਬੇ ਆ ਜਾਂਦੇ ਆ,
ਦੱਸਣ ਵਾਲਿਆਂ ਨੇ ਦੱਸਤਾ।
ਠੀਕ ਹੈ।
ਹਾਂ,
ਐ ਜਿਵੇਂ ਫੋਰਸ ਨੇ ਤਿਆਰੀ ਕੀਤੀ ਆ, ਤੁਸੀਂ ਵੀ ਪੂਰੀ ਤਿਆਰੀ ਕਰਕੇ ਆਏ ਹੋ।
ਪੂਰੀ ਪੂਰੀ।
ਪੂਰੀ ਤਿਆਰੀ ਕਰਕੇ ਆਏ।
ਹਾਂ ਹਾਂਜੀ,
ਠੀਕ ਆ। ਐਨ ਬਾਪੂ, ਜਿਵੇਂ ਜਿਹੜੇ ਉਧਰ ਹਰਿਆਣੇ ਦੇ ਬਾਰਡਰ ਤੇ ਖੜੇ ਆ, ਉਹ ਵੀ ਸਾਡੇ ਧੀਆਂ ਪੁੱਤ ਆ।
ਧੀਆਂ ਪੁੱਤੀ
ਇਹ ਸਰਕਾਰਾਂ ਦੀ ਜਿਹੜੀ ਰਣਨੀਤੀ ਆ, ਭਰਾ ਨੂੰ ਭਰਾ ਨਾਲ ਲੜਾਉਣ ਵਾਲੀ ਗੱਲ ਨਹੀਂ।
ਉਹੋ ਹੀ ਹੈ ਨਾ, ਉਹ ਸਾਨੂੰ ਸਹਿਯੋਗ ਪੂਰਾ ਦਿੰਦੇ ਆ।
ਰਹਿੰਦਾ
ਠੀਕ ਹੈ।
ਛੋਟਾ ਵੀਰ ਆ ਸਾਡਾ ਹਰਿਆਣਾ।
ਹਾਂ, ਹਰਿਆਣੇ ਵਾਲੇ ਇੱਥੇ ਲੱਸੀਆਂ, ਲੱਸੀ, ਲੰਗਰ ਐਨ ਪੂਰਾ ਦੁੱਧ ਪਾਣੀ ਫੁੱਲ ਲੈ ਕੇ ਆਏ ਆ।
ਹਾਂ, ਪੂਰਾ ਸਹਿਯੋਗ ਕਰਦੇ ਆ ਸਾਨੂੰ। ਮੈਂ ਕੋਈ ਕਸਰ ਵੀ ਨਹੀਂ ਛੱਡਦੇ, ਵਾਧੂ ਵਾਧੂ ਵਾਧੂ।
ਪਾਣੀ।
ਉਹ ਤਾਂ ਦੇ ਨਾਲ ਅਸੀਂ Delhi ਵੀ ਚੱਲਾਂਗੇ।
ਨਾ ਨਾ ਨਾ,
ਤਿਆਰ ਆ, ਤਿਆਰ ਆ।
ਤਿਆਰ ਆ ਉਹ? ਠੀਕ ਹੈ।
ਬਾਰਡਰ ਆ ਜਿਹੜਾ ਤੁਸੀਂ ਬਣਾਈ ਫਿਰਦੇ ਆ, ਇਕੱਠੇ ਨਹੀਂ ਤੋੜਨਾ ਅਸੀਂ।
ਠੀਕ ਹੈ।
ਹਾਂ,
ਲੱਗਦਾ ਤੋੜਨ ਦੇ ਦੂ ਸਰਕਾਰ?
ਕਿੰਨਾ ਕੁ ਚਿਰ ਅੜੂ ਲੈ,
ਤੋੜ ਦਿਆਂਗੇ, ਕਿੰਨਾ ਕੁ ਚਿਰ ਲੜਨਗੇ।
ਹੈ,
ਹਾਂ, ਕਿੰਨਾ ਕੁ ਚਿਰ ਖੜੂ, ਤੋੜਨਾ ਹੀ ਪੈਣਾ।
ਟ੍ਰੇਨਿੰਗ ਲਈ ਆ ਉਹਨਾਂ ਨੇ ਪੂਰੀ?
ਕਿੰਨੀ ਲਈ ਹੋਵੇ, ਅੱਜ ਇੱਧਰ ਅਸੀਂ ਵੀ ਬਹੁਤ ਲਈਆਂ।
ਅੱਛਾ।
ਹਾਂ, ਕਿਲੋ ਲਿਆ, ਵੱਡੀਆਂ ਵੱਡੀਆਂ ਮਸ਼ੀਨਾਂ ਲਿਆ ਕੇ ਚਿੱਟੇ ਤੇ ਇਹ ਕੀ ਕਰਨਗੇ?
ਜਦੋਂ ਆ ਗਿਆ ਨਾ ਪੋਪ ਲੈਣ, ਜਿੱਦੇ ਪੋਪ ਲੈਣ ਆ ਗਿਆ, ਜੱਟਾਂ ਕੋਲੇ ਹੀ ਪੋਪ ਲੈਣਾ।
ਹਾਂ ਹਾਂ, ਠੀਕ
ਹਾਂ,
ਜੱਟਾਂ ਕੋਲੇ ਹੀ ਸੰਦੇ ਆ, ਹੈਡਰ ਤੇ ਜੇਸੀਬੀਆਂ ਜੱਟ ਹੀ ਚਲਾਉਂਦੇ ਆ, ਜੱਟ ਹੀ ਇਹ ਕੰਮ ਕਰਦੇ ਆ, ਮਿੱਟੀ ਨਾਲ ਮਿੱਟੀ ਖੋਣਾ,
ਹੈ, ਠੀਕ ਹੈ। ਉਹ ਜਿਹੜੀ ਪਤੰਗਾਂ ਵਾਲੀ ਸਕੀਮ ਲਾਈ ਸੀ, ਉਹ ਬੜੀ ਲਾਈ।
ਉਹ ਵੀ ਜੱਟ ਹੀ ਲਾਉਂਦੇ ਨਾ ਜੀ।
ਹਾਂ,
ਹੈ
ਇਹ ਜਗਾੜੀ ਹੁੰਦੇ ਆ।
ਉਹ ਜਿਵੇਂ ਜਿਵੇਂ ਆਓ ਬਾਈਪਾਸ ਜਿਹੜਾ ਆਖਿਆ ਤਾਂ ਜੱਟ ਜਗਾੜੀ ਹੁੰਦੇ ਆ।
ਜਗਾੜੀ ਹੁੰਦੇ ਆ।
ਆ ਜਗਾੜ ਜਗੂੜ ਪੂਰਾ ਕਰਕੇ ਲਿਆਏ ਹੋ ਘਰੇ।
ਹਾਂ ਪੂਰਾ
ਪੂਰਾ ਪੂਰਾ।
ਬਈ ਆ ਲਾਈਟ ਵਾਲਾ ਹੁਣ ਇਹ ਬੈਟਰੀ ਤੇ ਆ, ਲਾਈਟ ਲੂਟ
ਬੈਟਰਾ
ਨਹੀਂ ਬੈਟਰੀ ਤੇ ਸੋਲਰ ਵੀ ਹੈ ਜੀ, ਉੱਤੇ ਲੱਗਿਆ ਪਿਆ ਸੋਲਰ ਦਾ
ਬੈਟਰੀ ਤੇ ਆ। ਅੱਛਾ,
ਸੋਲਰ, ਹਾਂ, ਚਾਰਜ ਹੁੰਦਾ, ਸੋਲਰ ਵੀ ਹੈ।
ਚਾਰਜ ਹੁੰਦਾ ਬੈਟਰਾ ਸਾਡਾ, ਸੋਲਰ ਵੀ ਹੈ।
ਬੱਲੇ ਬਾਬਾ ਤੇਰੇ ਹੈ। ਇਹ ਫਿਰ ਬਾਪੂ ਇੱਥੇ ਮੈਂ ਇੱਕ ਬਾਪੂ ਨੇ ਵੇਖੇ ਡੰਡ ਡੁੰਡ ਪੂਰੀ ਮਾਰੀ ਜਾਂਦੇ ਆ, ਕਹਿੰਦੇ ਤਿਆਰੀ ਕਰਦੇ ਆ ਅਸੀਂ।
ਯਾਰ
ਹੈ।
ਨਹੀਂ, ਮੈਥੋਂ ਤਾਂ ਨਹੀਂ ਖਰ ਤਿਆਰੀ, ਮੈਂ 70-72 ਸਾਲ ਦਾ ਬੁੜਾ ਹੈਗਾ ਤੇ ਉਹ ਇਹਨਾਂ ਦੇ ਨਾਲ ਮੈਂ ਰਹੂੰਗਾ।
ਅੱਛਾ, ਹੌਸਲਾ ਦੇਣ ਵਾਸਤੇ ਮੋਢੇ ਤੇ
ਹਾਂ,
ਹਾਂ ਹਾਂ ਹਾਂ, ਪੂਰਾ
ਹੱਥ ਆ ਹੈ। ਅੱਲਾ ਸ਼ੇਰੀ ਜੀ ਦੇ ਦਿਆ ਕਰੋ, ਮਾੜਾ ਖਿੱਚ ਦਿਓ।
ਪੂਰੀ ਪੂਰੀ ਦਿੰਨੇ ਆ।
ਠੀਕ ਹੈ।
ਹਾਂ
ਕਿਵੇਂ ਬਾਈ? ਅੱਛਾ, ਮੈਂ ਬਾਈ ਦੀ ਗੱਲ ਦੱਸਦਾ, ਬਾਈ ਕਹਿੰਦਾ ਆਖਣ ਦੀ ਦੇਰ ਆ, ਫੱਟੇ ਚੱਕ ਦਿਆਂਗੇ।
ਫੱਟੇ ਚੱਕ ਦਾਂਗੇ
ਫੱਟੇ ਫੱਟੇ ਦੋ ਤਰ੍ਹਾਂ ਦੇ ਹੁੰਦੇ ਆ, ਕਿਹੜੇ ਚੱਕੋਗੇ
ਬਾਰਡਰ ਟੱਪਣ ਵਾਸਤੇ।
ਬਾਰਡਰ ਵਾਲੇ
ਟੱਪਣ ਵਾਸਤੇ?
ਹਾਂਜੀ
ਫਿਰ ਅਸਾ ਮੇਨ ਮਕਸਦ ਤਾਂ ਸਿਰਫ ਇਹੀ ਸੀ ਵੀ Delhi ਜਾ ਕੇ ਆਪਦੀ ਗੱਲ ਪਹੁੰਚਾਉਣੀ ਆ।
ਹਾਂਜੀ।
ਹਾਂਜੀ।
ਫਿਰ ਡਰ ਕਿਹੜੀ ਗੱਲ ਦਾ ਸਰਕਾਰ ਨੂੰ?
ਡਰ ਇਹਨਾਂ ਨੂੰ ਇਹ ਆ ਵੀ ਸਾਡੇ ਉੱਥੇ ਆ ਕੇ ਜਾਮ ਲਾਉਣਗੇ, ਸਾਨੂੰ ਤੰਗ ਪਰੇਸ਼ਾਨੀ ਕਰਨਗੇ।
ਹੂੰ ਹੂੰ ਕਿ ਇਸ ਨੀਤੀ ਨਾਲ ਆਏ ਸੀ ਤੁਸੀਂ ਤੰਗ ਪਰੇਸ਼ਾਨ ਕਰਨ ਦੀ?
ਤੇ ਪਰ ਜੇ ਹਾਂਜੀ ਮੈਨੂੰ ਸੁਣ ਨਹੀਂ ਕਰਨ ਨਹੀਂ ਤੰਗ
ਨਹੀਂ ਨਹੀਂ ਕਰਨਾ ਏ।
ਹਾਂ
ਅਸੀਂ ਤਾਂ ਅੱਗੇ ਵੀ ਇੱਕ ਸਾਈਡ ਤੇ ਬੈਠੇ ਰਹੇ ਹਾਂ, ਹੁਣ ਵੀ
ਪਰੇਸ਼ਾਨੀ, ਅਸੀਂ ਮੰਗਾਂ ਮੰਗਣ ਆਏ ਆ।
ਹਾਂ,
ਇੱਕ ਸਾਈਡ ਤੇ ਬੈਠਾਂਗੇ।
ਤੁਸੀਂ ਮੇਰੀ ਗੱਲ ਸੁਣੋ
ਠੀਕ ਹੈ।
ਸਾਡਾ ਧਰਨਾ ਸ਼ਾਂਤਮਈ ਦਾ ਜਮਾਂ,
ਸ਼ਾਂਤ ਹੋ
ਹੂੰ
ਨਾ ਕੋਈ ਸਾਡੇ ਕੋਲ ਹਥਿਆਰ ਹੈ, ਨਾ ਕੋਈ ਕੁਛ ਹੈ, ਸ਼ਾਂਤ ਨਾਲ ਬਹਿਣਾ, ਨਾ ਕਿਸੇ ਨੂੰ ਕੋਈ ਲੜਨਾ ਨਹੀਂ, ਬੋਲਣਾ ਨਹੀਂ,
ਹੂੰ ਠੀਕ ਹੈ।
ਆਪਦੀ ਮੰਗ ਤਾਂ ਮੰਗ ਸਕਦੇ ਹਾਂ ਨਾ ਅਸੀਂ,
ਬਸ ਹੱਕ ਮੰਗਣੇ।
ਇਹ ਅਧਿਕਾਰ ਆ ਵੀ ਆਪਦੀ ਆਵਾਜ਼ ਉਠਾ ਸਕਦਾ।
ਅਧਿਕਾਰ ਹੈ। ਜੇ ਬੱਚਾ ਹੋਊਗਾ ਮਾਂ ਕੋਲੇ, ਉਹ ਰੋਊਗਾ ਤਾਂ ਫੇਰ ਹੀ ਮਾਂ ਦੁੱਧ ਦੇਊਗੀ।
ਹੂੰ ਹੂੰ ਠੀਕ ਹੈ।
ਜਦੋਂ ਉਹਨੇ ਰੋਇਆ ਨਾ ਤਾਂ ਕੰਮ ਕਰਦੀ ਫਿਰੂਗੀ, ਉਹਨੇ ਦੁੱਧ ਨਹੀਂ ਦੇਣਾਗਾ।
ਤੇ ਫਿਰ ਜਦੋਂ ਬਾਹਲਾ ਰੋਂਦਾ ਉਦੋਂ ਕੁੱਟ ਵੀ ਦਿੰਦੀ ਆ ਮਾਂ।
ਤੇ ਕੁੱਟ ਤੇ ਫਿਰ ਉਹ ਕੋਈ ਗੱਲ ਨਹੀਂ, ਕੁੱਟ ਖਾ ਖਾ ਹੀ ਵੱਡੇ ਹੁੰਦੇ ਆ।
ਗੱਭਰੂ ਹੁੰਦੇ ਆ।
ਠੀਕ ਹੈ, ਫਿਰ ਇਹ ਚੀਜ਼ ਦਾ ਡਰ ਡੁਰ ਨਹੀਂ ਅੱਗੋਂ?
ਨਾ
ਨਾ ਨਾ ਨਾ, ਡਰ
ਡਰ ਹੁੰਦਾ ਪਿੰਡ ਉੱਥੋਂ ਨਾ ਚੱਲਦੇ ਸੀ,
ਨਾ, ਕੋਈ ਡਰ ਨਹੀਂ ਸਾਨੂੰ।
ਉੱਥੇ ਨੇ
ਹਾਂਜੀ,
ਸਾਨੂੰ ਉਦੋਂ ਪਤਾ ਲੱਗੀ ਜਾਂਦਾ ਵੀ ਆਏ ਆ, ਤਾਰਾਂ ਪਾਈਆਂ, ਡਰ ਹੁੰਦਾ ਚੱਲਦੇ ਹੀ ਨਾ ਸੀ।
ਠੀਕ ਹੈ।
ਮਨ ਬਣਾ ਕੇ ਆਏ,
ਹੌਸਲੇ ਬੜੇ ਆ, ਕਹਿੰਦੇ ਪੁੱਠੇ ਕੰਮਾਂ ਨੂੰ ਮੂਹਰੇ ਹੋ ਜਾਂਦੇ ਆ।
ਜਮਾ।
ਹੈ?
ਪੂਰਾ ਮਨ ਬਣਾ ਕੇ ਆਏ ਆ।
ਸਾਨੂੰ ਤਾਂ ਸਿੱਧੇ ਲੱਗਦੇ, ਤੁਹਾਨੂੰ ਪੁੱਠੇ ਲੱਗਦੇ ਆ।
ਅੱਛਾ, ਨਹੀਂ ਨਹੀਂ ਨਹੀਂ, ਉਹ ਉਵੇਂ ਨਹੀਂ ਕਹਿ ਰਹੇ ਵੀ ਜਦੋਂ ਲੋਕ ਮੌਤ ਡਰਦੇ ਹੁੰਦੇ ਆ ਵੀ ਯਾਰ ਐ ਨਾ ਹੋ ਜੇ, ਤੁਸੀਂ ਮੂਹਰ ਨੂੰ ਹੋ ਗਏ ਵੇਖਦੇ ਆ ਕੌਣ ਕਰੂਗਾ।
ਨਹੀਂ ਨਹੀਂ, ਸਿੱਧੇ ਅਸੀਂ
ਹੈ?
ਨਹੀਂ, ਹੁਣ ਖਾਈ ਪੀ ਬੈਠੇ ਆ।
ਅੱਛਾ, ਠੀਕ ਹੈ।
ਹੈਂ ਕੀ 2-4 ਸਾਲ ਹੋਰ ਜਾਵਾਂਗੇ, ਫੇਰ ਕੀ ਕਰ ਲਾਂਗੇ?
ਹਾਂ
ਜਦੋਂ 70 ਸਾਲਾਂ 'ਚ ਕੁਛ ਨਾ ਹੋਇਆ
ਹਾਂ,
ਹੱਕ
ਤੇ ਹੱਕੀ ਮੰਗਾ।
ਕਈ ਤਾਂ ਬਈ ਉਧਰ ਰੌਂਦ ਰੂੰਦ ਵੀ ਚੱਕ ਲਏ ਹਨਾ,
ਆ ਜਾਂਦੇ ਆ।
ਮਹਾਂ ਬਥੇਰੇ ਚੱਕ ਕੇ ਲਿਆਏ ਆ, ਗੋਲਾ ਲਿਆਂਦਾ ਸੀ ਜੀ।
ਤੁਸੀਂ ਵੀ ਲਏ ਸੀ ਜਵਾਕਾਂ ਨੂੰ?
ਹਾਂ, ਅਸੀਂ ਸਰੀਆ ਹੋਵੇ, ਸਰੀਆ ਪਿਆ, ਅਸੀਂ ਸਰੀਏ ਲੈ ਭਰ ਗਏ।
ਅੱਛਾ, ਉਹ ਜਿਹੜਾ ਤਿੱਖਾ ਸਰੀਆ, ਠੀਕ ਹੈ, ਇਹ ਕਾਹਦੇ ਵਾਸਤੇ ਲੈ ਜਾਂਦਾ?
ਹਾਂਜੀ।
ਇਹ ਤੇ ਵਿਖਾਵਾਂਗੇ ਆਏ ਵੀ ਅਸੀਂ ਬਾਰਡਰਾਂ ਤੇ ਜਾ ਕੇ ਆਏ
ਐ ਜੰਗਾਂ ਜਿੱਤੀ ਦੀਆਂ ਹਨਾ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ ਨਾ, ਹੌਸਲੇ ਬੁਲੰਦ ਰੱਖਿਓ।
ਐ, ਜੰਗਾਂ ਜਿੱਤੀ ਨਹੀਂ ਹੈ।
ਕਿਸਾਨਾਂ ਨੇ ਸਾਨੂੰ ਪਿੱਛੇ ਆਖਿਆ ਹੋਇਆ, ਤੁਸੀਂ ਸਾਨੂੰ ਦੱਸਿਓ ਵੀ ਜਦੋਂ ਪੱਟਣ ਦਾ ਟਾਈਮ ਆਇਆ ਅਸੀਂ ਰਾਤੇ ਰਾਤ ਪਹੁੰਚ ਜਾਂਗੇ, ਉੱਥੇ ਪਹੁੰਚ ਜਾਂਗੇ।
ਪਹੁੰਚ ਜਾਂਗੇ। ਉਹ ਤਾਂ ਅੱਛਾ, ਉਹ ਅੰਦਰ ਤਿਆਰੀ ਲਈ ਜਾਂਦੇ ਆ।
ਤਿਆਰੀ ਲਾਈ ਜਾਂਦੇ ਆ ਹੁਣ ਵੀ ਫਸਲ ਵੀ ਸਾਂਭਣੀ ਅਸੀਂ ਆਪਦੀ ਪਿੱਛੇ, ਤੇ ਉਹਨਾਂ ਨੇ ਸਾਨੂੰ ਦੱਸ ਦਿਓ ਵੀ ਉਹ ਅਸੀਂ
ਹਾਂ ਬਾਈ, ਜੇ ਲੰਮਾ ਸਮਾਂ ਮੋਰਚਾ ਚੱਲ ਗਿਆ, ਕਣਕਾਂ ਪੱਕਾ ਹੀ ਆ, ਫਿਰ ਇਹਨਾਂ ਦਾ ਕਿਵੇਂ ਕਰੋਗੇ ਕਣਕਾਂ ਕੁਣਕਾਂ ਦਾ?
ਕਾਹਦਾ ਜੀ ਤੇ ਕਣਕਾਂ ਵੱਢ ਦਾਂਗੇ ਜੀ। ਜਿਹੜਾ ਭੈਣ ਭਰਾ ਸਾਡਾ ਇੱਥੇ ਬੈਠਾ ਉਹਦੀ ਕਣਕ ਵੱਢਾਂਗੇ, ਅੱਗੇ ਵੀ ਵੱਢੀ ਹੈ ਜੀ ਅਸੀਂ, ਝੋਨਾ ਕਣਕ ਵੱਢੀ ਹੈ, ਸਾਂਭਾਂਗੇ, ਕੋਈ ਚਿੰਤਾ ਨਹੀਂ ਉਹਦਾ, ਵਾਹ ਬੀਜਾਂਗੇ, ਝੋਨਾ ਵੀ ਲਾਵਾਂਗੇ, ਸਾਰਾ ਕੰਮ ਉਹਦਾ ਕਰਕੇ ਦੇਵਾਂਗੇ।
ਹਾਂ, ਠੀਕ ਆ, ਸਾਂਭੋਗੇ, ਕੋਈ ਚਿੰਤਾ ਨਹੀਂ। ਠੀਕ ਹੈ,
ਜਿਹੜਾ ਇੱਥੇ ਆਊਗਾ ਉਹਦਾ ਕੰਮ ਕਰਕੇ ਦੇਵਾਂਗੇ ਅਸੀਂ, ਪਰਵਾਹ ਨਹੀਂ ਕੋਈ।
ਠੀਕ ਹੈ, ਦਾ ਪਰਵਾਹ ਨਹੀਂ।
ਅੱਗੇ ਵੀ ਕੀਤਾ ਸੀਗਾ ਜੀ ਅਸੀਂ।
ਸ਼ੁਕਰੀਆ ਬਾਈ, ਮਿਹਰਬਾਨੀ।